ਸੰਗਰੂਰ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਸਮੇਤ ਹੋਰ ਵਿੱਤੀ ਮੰਗਾਂ ਨੂੰ ਲੈ ਕੇ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ ਵੱਡਾ ਧਰਨਾ ਦਿੱਤਾ ਗਿਆ। ਇਹ ਸੂਬਾ ਪੱਧਰੀ ਰੈਲੀ ਵੇਰਕਾ ਪਲਾਂਟ ਅੱਗੇ ਆਯੋਜਿਤ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਭਰ ਤੋਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ। ਰੈਲੀ ਦੇ ਦੌਰਾਨ ਮੁਲਾਜ਼ਮ ਆਗੂਆਂ ਨੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਪੁਰਾਣੀ ਪੈਨਸ਼ਨ ਸਕੀਮ ਤੁਰੰਤ ਬਹਾਲ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਨਵੀਂ ਪੈਨਸ਼ਨ ਸਕੀਮ ਕਰਮਚਾਰੀਆਂ ਦੇ ਭਵਿੱਖ ਦੇ ਨਾਲ ਖੇਡ ਰਹੀ ਹੈ ਅਤੇ ਸਰਕਾਰ ਨੂੰ ਆਪਣਾ ਵਾਅਦਾ ਨਿਭਾਉਣਾ ਚਾਹੀਦਾ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਅਤੇ ਬਾਅਦ ਦੇ ਵਿੱਚ ਪ੍ਰਦਰਸ਼ਨਕਾਰੀਆਂ ਵੱਲੋਂ ਸੀਐਮ ਮਾਨ ਦੀ ਕੋਠੀ ਦੇ ਵੱਲ ਰੋਸ ਮਾਰਚ ਵੀ ਕੀਤਾ ਗਿਆ। ਪ੍ਰਦਰਸ਼ਨ ਦੇ ਦੌਰਾਨ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ। ਮੁਲਾਜ਼ਮ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨੂੰ ਜਲਦੀ ਪੂਰਾ ਨਾ ਕੀਤਾ ਗਿਆ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ।
ਵਾਸੀ ਹੈ ਜੀ, ਮੈਂ ਪੰਜਾਬ ਸਟੇਟ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਦਾ ਸੂਬਾ ਪ੍ਰਧਾਨ ਹਾਂ।
ਗੁਰਦੀਪ ਜੀ, ਜੇ ਗੱਲ ਕੀਤੀ ਜਾਵੇ, ਭਾਵੇਂ ਬੇਰੁਜ਼ਗਾਰ ਜੋ ਪੜ੍ਹੇ ਲਿਖੇ ਨੌਜਵਾਨ ਨੇ ਮੰਗਾਂ ਆਪਣੇ ਨੌਕਰੀ ਰੁਜ਼ਗਾਰ ਦੇ ਲਈ, ਪਰ ਤੁਹਾਨੂੰ ਤਾਂ ਰੁਜ਼ਗਾਰ ਮਿਲਿਆ ਹੋਇਆ, ਤੁਸੀਂ ਕਿਉਂ ਸੜਕਾਂ ਤੇ ਹੋ?
ਇਹ ਸਭ ਤੋਂ ਜਿਹੜੀ ਨਿਖੇਧ ਮੁਲਾਜ਼ਮਾਂ ਵਾਸਤੇ ਪੰਜਾਬ ਸਰਕਾਰ ਦੀ ਮੌਜੂਦਾ ਸਰਕਾਰ ਹੈ ਜੀ। ਇਹ ਸਰਕਾਰ ਨੇ ਪਿਛਲੇ 4 ਸਾਲਾਂ ਦੇ ਵਿੱਚ ਮੁਲਾਜ਼ਮਾਂ ਨੂੰ ਕੋਈ ਵੀ ਰਾਹਤ ਨਹੀਂ ਦਿੱਤੀ, ਚਾਹੇ ਮੁਲਾਜ਼ਮਾਂ ਦੀਆਂ ਪੇ ਅਨੋਮਲੀਆਂ ਦਾ ਮਸਲਾ ਸੀਗਾ, ਚਾਹੇ 17/7/20 ਤੋਂ ਬਾਅਦ ਜਿਹੜਾ ਪੱਤਰ ਜਾਰੀ ਹੋਇਆ ਅਧੂਰੇ ਪੇ ਸਕੇਲਾਂ ਦਾ ਮਾਮਲਾ ਸੀ, ਚਾਹੇ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਨੋਟੀਫਿਕੇਸ਼ਨ ਇਹਨਾਂ ਨੇ ਅਧੂਰਾ ਜਾਰੀ ਕੀਤਾ, ਉਹਦਾ ਇਹਨਾਂ ਨੇ ਬੜਾ ਇੱਕ ਝੂਠ ਬੋਲਿਆ, ਉਹਦੇ ਰਾਹੀਂ ਮੁਲਾਜ਼ਮਾਂ ਨੂੰ ਗੁੰਮਰਾਹ ਕੀਤਾ ਗਿਆ। ਇਸ ਤੋਂ ਬਿਨਾਂ ਜਿਹੜੀ ਮੁਲਾਜ਼ਮਾਂ ਦੇ ਜਿਹੜੇ ਮਤਲਬ ਡੀਏ ਸੀਗਾ ਉਹ ਜਾਮ ਕੀਤਾ ਹੋਇਆ, ਵੱਖ-ਵੱਖ ਤਰ੍ਹਾਂ ਦੇ ਭੱਤੇ ਕੱਟੇ ਹੋਏ ਨੇ। ਹਰ ਮੁਲਾਜ਼ਮ ਦੇ ਅੰਦਰ ਪੂਰਾ ਪੁੱਤਰਾ ਜਿਹੜਾ ਹੈਗਾ ਇਸ ਤਰ੍ਹਾਂ ਬੇਯਕੀਨੀ ਆ ਜੀ, ਸਰਕਾਰ ਦੇ ਖਿਲਾਫ ਗੁੱਸਾ ਵਾ। ਲੋਕ ਆਪਣੀਆਂ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਬੁਰੀ ਤਰ੍ਹਾਂ ਪਰੇਸ਼ਾਨ ਨੇ। ਸਰਕਾਰ ਵੱਲੋਂ ਲਗਾਤਾਰ ਚਾਹੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਉਹ ਇੱਕ ਜਿਹੜਾ ਹੈਗਾ ਦਿਖਾਵਾ ਕੀਤਾ ਜਾ ਰਿਹਾ। ਵਿੱਤ ਮੰਤਰੀ ਇਹ ਲਗਾਤਾਰ ਇਹ ਕਹਿ ਰਹੇ ਨੇ ਕਿ ਜਿਹੜਾ ਸਰਕਾਰ ਦਾ ਖਜ਼ਾਨਾ ਖਾਲੀ ਹੈ, ਤਾਂ ਇੱਕ ਪਾਸੇ ਜਿਹੜੇ ਮਤਲਬ ਕਿ ਸਰਕਾਰ ਆ ਉਹ ਆਪਣੇ ਇਸ਼ਤਿਹਾਰਬਾਜ਼ੀ ਦੇ ਰਾਹੀਂ ਵੱਡੇ ਪੱਧਰ ਤੇ ਨਜਾਇਜ਼ ਫਜ਼ੂਲ ਖਰਚਾ ਕਰ ਰਹੀ ਹੈ। ਜਿਹੜੇ ਸਰਕਾਰ ਦਾ ਐਗਜ਼ੀਕਿਊਸ਼ਨ ਦਾ ਜਿਹੜਾ ਸਭ ਤੋਂ ਮੇਨ ਕੰਮ ਮੁਲਾਜ਼ਮਾਂ ਦੇ ਥੱਲੇ ਹੁੰਦਾ ਕਾਰਜਕਾਰਨੀ ਦਾ, ਉਹ ਮੁਲਾਜ਼ਮਾਂ ਵੱਲੋਂ ਉਹ ਬਹੁਤ ਬੁਰੀ ਤਰ੍ਹਾਂ ਪਰੇਸ਼ਾਨ ਨੇ। ਪੰਜਾਬ ਦਾ ਸਮੁੱਚਾ ਮੁਲਾਜ਼ਮ ਵਰਗ ਅੱਜ ਇੱਕ ਜਿਹੜਾ ਪੁਰਾਣੇ ਅਧੂਰੇ ਪੇ ਸਕੇਲ, ਪੁਰਾਣੀ ਪੈਨਸ਼ਨ ਅਤੇ ਭੱਤੇ ਬਹਾਲ ਕਰਾਉਣ ਦੇ ਮੋਰਚੇ ਥੱਲੇ ਉਹਨਾਂ ਨੇ ਇਹ ਅੱਜ ਵੱਡੀ ਰੋਸ ਰੈਲੀ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਵੱਡਾ ਇਹ ਸੰਘਰਸ਼ ਆ ਪੰਜਾਬ ਸਰਕਾਰ ਦੇ ਖਿਲਾਫ ਇਹ ਛਿੜਿਆ ਜਾਏਗਾ।
ਤੁਹਾਡਾ
ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਕਨਵੀਨਰ ਪੁਰਾਣੇ ਸਕੇਲ ਪੈਨਸ਼ਨ ਅਤੇ ਭੱਤੇ ਬਹਾਲੀ ਮੋਰਚਾ।
ਵਿਕਰਮ, ਅੱਜ ਪਹਿਲਾਂ ਵੀ ਮੇਰੇ ਖਿਆਲ ਤੁਸੀਂ ਇੱਕ ਰੈਲੀ ਕੱਢੀ ਸੀ ਤੇ ਅੱਜ ਫੇਰ ਦੁਬਾਰਾ ਤੁਹਾਨੂੰ ਸੰਗਰੂਰ ਦੇ ਵਿੱਚ ਸੂਬਾ ਰੈਲੀ ਹੈ ਜਿਹੜੀ ਸੂਬਾ ਪੱਧਰ ਸਾਰੀ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋਈਆਂ, ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕੀ ਅਗਲੀ ਰਣਨੀਤੀ ਹੈਗੀ ਤੁਹਾਡੀ?
ਗੱਲ ਇਸ ਤਰ੍ਹਾਂ ਕਿ ਦੇਖੋ, ਅੱਜ ਤੋਂ 4 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਤੇ ਸਮੇਤ ਮੁਲਾਜ਼ਮਾਂ ਨੇ ਇਸ ਸਰਕਾਰ ਨੂੰ ਬਹੁਤ ਚਾਅ ਦੇ ਨਾਲ ਚੁਣਿਆ ਸੀ, ਇਹ ਸੋਚ ਕੇ ਕਿ ਸ਼ਾਇਦ ਪਿਛਲੀਆਂ ਸਰਕਾਰਾਂ ਦੇ ਵੇਲੇ ਜੋ ਮੰਗਾਂ ਨਹੀਂ ਪੂਰੀਆਂ ਹੋਈਆਂ ਉਹ ਇਸ ਸਰਕਾਰ ਵੱਲੋਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਇਹਨਾਂ ਨੇ ਨਾਅਰੇ ਵੀ ਇਹੋ ਜਿਹੇ ਲਗਾਏ ਕਿ ਬਦਲਾਅ ਦਾ ਨਾਅਰਾ, ਸਿੱਖਿਆ ਕ੍ਰਾਂਤੀ ਦਾ ਨਾਅਰਾ, ਇਨਕਲਾਬ ਦਾ ਨਾਅਰਾ। ਤਾਂ ਅੱਜ ਅਸੀਂ 4 ਸਾਲ ਬਾਅਦ ਇਹ ਰੈਲੀ ਇਹ ਦੱਸਣ ਲਈ ਕਰ ਰਹੇ ਆ ਕਿ ਜਿੰਨੇ ਵੀ ਨਾਅਰੇ ਲਗਾਏ ਗਏ ਸੀ ਉਹ ਸਾਰੇ ਦੇ ਸਾਰੇ ਝੂਠ ਦੀ ਵੰਡ ਸੀ। ਤੇ ਮੁਲਾਜ਼ਮਾਂ ਨਾਲ ਤਾਂ ਇਹਨਾਂ ਨੇ ਕੀਤਾ ਇਹ ਆ ਕਿ ਸਾਨੂੰ ਨਵਾਂ ਤਾਂ ਕੀ ਦੇਣਾ ਸੀ, ਕਿ ਸਾਡੇ ਪੁਰਾਣੇ ਸਕੇਲ ਨੇ ਜਿਹੜੇ ਉਹ ਨਹੀਂ ਬਹਾਲ ਕੀਤੇ, ਪੁਰਾਣੀ ਪੈਨਸ਼ਨ ਨਹੀਂ ਬਹਾਲ ਕੀਤੀ, ਭੱਤੇ ਸਾਡੇ ਜਿਹੜੇ ਪੇਂਡੂ ਭੱਤਾ, ਬਾਰਡਰ ਏਰੀਆ ਭੱਤਾ, ਉਹ ਬਹਾਲ ਨਹੀਂ ਕੀਤੇ। ਸਗੋਂ ਹੋਏ ਗਿਆ ਕਿ 16% ਡੀਏ ਹੈ ਜਿਹੜਾ ਮੁਲਾਜ਼ਮਾਂ ਦਾ, ਉਹ ਹੁਣ ਪਿੱਛੇ ਚੱਲ ਰਿਹਾ। ਤੇ ਇਹ ਵਾਕਈ ਬਦਲਾਅ ਅਸੀਂ ਤਾਂ ਕਹਿੰਦੇ ਆ, ਪਰ ਬਹੁਤ ਭੱਦਾ ਬਦਲਾਅ ਇਹ, ਜਿਹਦੇ ਵਿੱਚ ਪਿਛਲਾ ਸਾਲ ਇੱਕ ਸਾਲ ਇਹੋ ਜਿਹਾ ਨਿਕਲਿਆ ਕਿ ਜਿਹਦੇ ਵਿੱਚ ਮੁਲਾਜ਼ਮਾਂ ਨੂੰ ਮਹਿੰਗਾਈ ਭੱਤੇ ਦੀ ਇੱਕ ਵੀ ਕਿਸ਼ਤ ਨਹੀਂ ਦਿੱਤੀ ਗਈ। ਇਸ ਕਰਕੇ ਅੱਜ ਅਸੀਂ ਇਹ ਦੱਸਣ ਆਏ ਹਾਂ ਕਿ ਸਰਕਾਰ ਵੱਲੋਂ ਜੋ ਇਸ਼ਤਿਹਾਰਾਂ ਰਾਹੀਂ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਤਾਂ ਸ਼ਾਇਦ ਬਹੁਤ ਹੀ ਕਮਾਲ ਹੋਈ ਹੋਈ ਆ, ਅਸੀਂ ਇਹ ਦੱਸਣ ਆਏ ਹਾਂ ਕਿ ਜਿਵੇਂ ਪੰਜਾਬ ਦਾ ਬਾਕੀ ਜਿਹੜੇ ਵਰਗ ਨੇ, ਕਿਸਾਨ ਨੇ, ਮਜ਼ਦੂਰ ਨੇ ਜਾਂ ਹੋਰ ਨੇ, ਜਿਵੇਂ ਉਹ ਇਸ ਸਰਕਾਰ ਨੇ ਨੁੱਕਰੇ ਲਾਏ ਹੋਏ ਨੇ, ਉਹਨਾਂ ਦੀ ਕੋਈ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ, ਉਵੇਂ ਪੰਜਾਬ ਦੇ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਦੀਆਂ ਜਿਹੜੀਆਂ ਵਿੱਤੀ ਮੰਗਾਂ ਨੇ ਉਹਨਾਂ ਨੂੰ ਹੱਲ ਵੀ ਨਹੀਂ ਕੀਤਾ ਜਾ ਰਿਹਾ। ਤੇ ਸਗੋਂ ਕੀਤਾ ਇਹ ਗਿਆ ਕਿ ਇੱਕ ਕੈਬਨਿਟ ਸਬ ਕਮੇਟੀ ਨਾਂ ਦੀ ਇੱਕ ਕਮੇਟੀ ਆ, ਜਿਹੜੀ ਕਮੇਟੀ ਦਾ ਮਤਲਬ ਵੀ ਵੈਸੇ ਤਾਂ ਇਹ ਹੁੰਦਾ ਕਿ ਕਿਸੇ ਕੰਮ ਤੇ ਮਿੱਟੀ ਪਾਉਣੀ ਹੋਵੇ, ਉਹ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਪਰ ਮਿੱਟੀ ਪਾਉਣ ਲਈ ਰੱਖੀ ਹੋਈ ਆ ਕਿ ਜਿਹੜੀ 3 ਮਹੀਨੇ ਦੇ ਵਿੱਚ ਇੱਕ ਵਾਰੀ ਮੀਟਿੰਗ ਕਰਦੀ ਆ, ਜਿਹਦੇ ਵਿੱਚ ਵਿੱਤ ਮੰਤਰੀ ਇੱਕ ਬਿਆਨ ਦੇ ਦਿੰਦੇ ਨੇ ਕਿ ਸਰਕਾਰ ਬਹੁਤ ਸੁਹਿਰਦ ਆ ਮੁਲਾਜ਼ਮਾਂ ਦੇ ਲਈ। ਤਾਂ ਇਹ ਕੈਸੀ ਸੁਹਿਰਦਤਾ ਜਿਹਦੇ ਵਿੱਚ ਸਾਡਾ ਜਿੰਨਾ ਵੀ ਅਸੀਂ ਪੁਰਾਣਾ ਗਵਾ ਚੁੱਕੇ ਆ ਉਹਦੇ ਬਾਰੇ ਕੋਈ ਗੱਲਬਾਤ ਨਹੀਂ। ਕੈਸੀ ਸੁਹਿਰਦਤਾ ਜਿਹਦੇ ਵਿੱਚ ਡੀਏ ਆ ਜਿਹੜਾ 16% ਬਾਕੀ ਜਿਹੜੀਆਂ ਸਟੇਟਾਂ ਨੇ ਤੇ ਕੇਂਦਰ ਉਹਦੇ ਨਾਲੋਂ ਪੰਜਾਬ ਪਿੱਛੇ ਚੱਲ ਰਿਹਾ। ਇਸ ਕਰਕੇ ਅੱਜ ਅਸੀਂ ਸਰਕਾਰ ਦਾ ਜਿਹੜਾ ਇਹ ਪਿੱਟ ਸਿਆਪਾ ਇੱਥੇ ਕਰਨ ਆਏ ਆ। ਇੱਥੇ ਅਸੀਂ ਲਗਭਗ 1.5 ਘੰਟਾ ਰੈਲੀ ਚਲਾਵਾਂਗੇ, ਉਸ ਤੋਂ ਬਾਅਦ ਮੁੱਖ ਮੰਤਰੀ ਦੀ ਜਿਹੜੀ ਰਿਹਾਇਸ਼ ਆ ਉਹਦੇ ਵੱਲ ਮਾਰਚ ਕੀਤਾ ਜਾਊਗਾ। ਤੇ ਇਹ ਜਿਹੜਾ ਅੱਜ ਦਾ ਇਕੱਠ ਆ, ਮੈਂ ਇਹ ਦੱਸਣਾ ਇਹ ਚਾਹੁੰਦਾ, ਇਹ ਇੱਕ ਵੱਖਰੇ ਤਰ੍ਹਾਂ ਦਾ ਇਕੱਠ ਆ। ਇਹ ਨਵੇਂ ਤੇ ਪੁਰਾਣੇ ਮੁਲਾਜ਼ਮਾਂ ਦਾ ਸੁਮੇਲ ਆ। ਤੁਸੀਂ ਇਸ ਇਕੱਠ ਦੇ ਵਿੱਚ ਉਹ ਮੁਲਾਜ਼ਮ ਵੀ ਦੇਖੋਗੇ ਕਿ ਜਿਹੜੇ ਭੱਤਿਆਂ ਤੋਂ ਪੀੜਤ ਨੇ, ਜਿਨ੍ਹਾਂ ਦੇ ਭੱਤੇ ਕੱਟ ਲਏ ਗਏ। ਇਸ ਇਕੱਠ ਦੇ ਵਿੱਚ ਉਹ ਵੀ ਦੇਖੋਗੇ ਕਿ ਜਿਨ੍ਹਾਂ ਦੀ ਪੈਨਸ਼ਨ ਖੋਹ ਲਈ ਗਈ ਆ। ਇਸ ਇਕੱਠ ਦੇ ਵਿੱਚ ਨਵੇਂ ਜਿਹੜੇ ਨੌਜਵਾਨ ਮੁਲਾਜ਼ਮ ਨੇ ਉਹ ਵੀ ਦੇਖੋਗੇ ਜਿਨ੍ਹਾਂ ਦਾ ਸਾਰਾ ਕੁਝ ਹੀ ਖੋਹ ਕੇ ਉਹਨਾਂ ਤੇ ਨਵੇਂ ਸਕੇਲ ਥੋਪ ਦਿੱਤੇ ਗਏ ਨੇ।
ਤੁਹਾਡਾ
ਮੇਰਾ ਨਾਮ ਅਤਿੰਦਰਪਾਲ ਸਿੰਘ, ਕਨਵੀਨਰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਪੰਜਾਬ।
ਅਤਿੰਦਰ, ਲਗਾਤਾਰ ਜਿਹੜੀ ਪੰਜਾਬ ਸਰਕਾਰ ਜਿੰਨੀਆਂ ਮੁਲਾਜ਼ਮ ਨੇ, ਭਾਵੇਂ ਜਿਹੜੇ ਬੇਰੁਜ਼ਗਾਰ ਨੇ ਭਾਵੇਂ ਜਾਂ ਮੁਲਾਜ਼ਮ ਨੇ, ਸਾਰੇ ਹੀ ਸਰਕਾਰ ਤੋਂ ਪੀੜਤ ਨੇ, ਸਾਰੇ ਹੀ ਧਰਨੇ ਸੜਕਾਂ ਦੇ ਉੱਤੇ ਉਤਰ ਰਹੇ ਨੇ, ਕੀ ਕਾਰਨ?
ਦੇਖੋ, ਮੁਲਾਜ਼ਮ ਵਰਗ ਜਿਹੜਾ ਹੈਗਾ, ਜੇ ਕਿਸੇ ਸਰਕਾਰ ਦੀ ਕਾਰਜਸ਼ੈਲੀ ਕੀ ਹੈ ਉਹਨੂੰ ਚੈੱਕ ਕਰਨਾ ਹੋਵੇ ਤਾਂ ਤੁਸੀਂ ਮੁਲਾਜ਼ਮਾਂ ਰਾਹੀਂ ਚੈੱਕ ਕਰ ਸਕਦੇ ਹੋ, ਕਿਉਂਕਿ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਸਿੱਧਾ ਸਿੱਧਾ ਸਰਕਾਰ ਦਾ ਪਾਰਟ ਹੁੰਦੇ ਨੇ। ਜੇ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਨੀਆਂ, ਉਹਨਾਂ ਦੇ ਜਿਹੜੇ ਵਿੱਤੀ ਡਿਪਾਰਟਮੈਂਟਲ ਮਸਲੇ ਹੈਗੇ ਨੇ ਉਹ ਜੇ ਸਾਰੇ ਹੱਲ ਹੈਗੇ ਨੇ, ਤਾਂ ਇੱਕ ਸਰਕਾਰ ਦੀ ਚੰਗੀ ਇਮੇਜ ਲੋਕਾਂ 'ਚ ਜਾਂਦੀ ਹੈ ਕਿ ਦੇਖੋ ਅਸੀਂ ਆਪਦੇ ਇੱਕ ਪੈਰਾਮੀਟਰ ਹੈ ਇਹ ਲੋਕਾਂ ਨੂੰ ਦਿਖਾਉਣ ਦਾ ਕਿ ਸਰਕਾਰ ਦੀ ਇੱਕ ਚੰਗੀ ਕਾਰਜਸ਼ੈਲੀ ਹੈ। ਪਰ ਜਿਹੜੇ ਸਿੱਧਾ ਉਸੇ ਸਰਕਾਰ ਨੂੰ ਉਹਦੀਆਂ ਸਕੀਮਾਂ ਨੂੰ, ਉਹਦੀਆਂ ਸਾਰੀਆਂ ਯੋਜਨਾਵਾਂ ਨੂੰ ਲੋਕਾਂ ਤੱਕ ਜਿਹੜਾ ਸਰਕਾਰ ਦਾ ਜੁੜਨਾ ਉਹ ਤਾਂ ਮੁਲਾਜ਼ਮਾਂ ਰਾਹੀਂ ਹੈ। ਜੇ ਉਹੀ ਮੁਲਾਜ਼ਮ ਸਿੱਧਾ ਸਰਕਾਰ ਦੇ ਖਿਲਾਫ ਬੋਲ ਰਿਹਾ ਹੈ, ਕਿਸੇ ਇੱਕ ਮੰਗ ਨੂੰ ਲੈ ਕੇ ਨਹੀਂ, ਵੱਖ-ਵੱਖ ਮੰਗਾਂ ਨੂੰ ਲੈ ਕੇ, ਤਾਂ ਇਹ ਆਪਦੇ ਆਪ 'ਚ ਗੌਰਮੈਂਟ ਦੇ ਉੱਤੇ ਇੱਕ ਸਿੱਧਾ ਸਵਾਲ ਜਿਹੜਾ ਹੈਗਾ ਉਹ ਖੜਾ ਹੋ ਜਾਂਦਾ।
ਤਾਂ ਅੱਜ ਅਸੀਂ ਸੰਗਰੂਰ 'ਚ ਜਿਹੜੀ ਇਹ ਰੈਲੀ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਪੰਜਾਬ ਦੀਆਂ ਮੰਗਾਂ ਬਹੁਤ ਸਾਰੀਆਂ ਨੇ, ਪਰ ਤਿੰਨ ਮੰਗਾਂ ਜਿਹੜੀਆਂ ਪ੍ਰਾਇਮਰੀ ਪਿੰਨ ਬਣ ਚੁੱਕੀਆਂ ਨੇ ਮੁਲਾਜ਼ਮਾਂ ਦੀਆਂ, ਚਾਹੇ ਉਹ ਪੁਰਾਣੇ ਮੁਲਾਜ਼ਮ ਹੋਣ ਚਾਹੇ ਉਹ ਨਵੇਂ ਮੁਲਾਜ਼ਮ ਹੋਣ, ਕਿ ਪੁਰਾਣੀ ਪੈਨਸ਼ਨ, ਪੁਰਾਣੇ ਸਕੇਲ ਤੇ ਕੱਟੇ ਹੋਏ ਭੱਤਿਆਂ ਦੀ ਬਹਾਲੀ। ਇਹਨੂੰ ਲੈ ਕੇ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਮੁਲਾਜ਼ਮ ਜਿਹੜੇ ਹੈਗੇ ਨੇ ਇਕੱਠੇ ਹੋ ਕੇ ਇੱਥੇ ਆਏ ਨੇ। ਇਕੱਠੇ ਹੋਣ ਦਾ ਪ੍ਰੋਸੈਸ ਵੀ ਰਾਤੋਂ ਰਾਤ ਨਹੀਂ ਹੋਇਆ, ਕਿਉਂਕਿ ਪਿਛਲੇ 4 ਸਾਲਾਂ ਦੇ ਵਿੱਚ ਨਾ ਤਾਂ ਇਸ ਮੁੱਖ ਮੰਗਾਂ 'ਚੋਂ ਸਾਡੀ ਕੋਈ ਮੰਗ ਹੱਲ ਹੋਈ ਹੈ। ਦੂਜਾ, ਉਹ ਤੋਂ ਬਾਅਦ ਲੋਕਾਂ ਕੋਲੇ ਰਾਹ ਹੁੰਦਾ ਕਿ ਉਹ ਐਜੀਟੇਸ਼ਨ ਕਰਦੇ ਨੇ, ਸੰਘਰਸ਼ ਕਰਕੇ ਜਦੋਂ ਲੋਕ ਸਰਕਾਰ ਕੋਲੇ ਜਾਂਦੇ ਆ, ਮੀਟਿੰਗ ਹੀ ਨਹੀਂ ਹੁੰਦੀ ਹੈ ਸਬ ਕਮੇਟੀ ਨਾਲ। ਜੇ ਮੀਟਿੰਗ ਹੁੰਦੀ ਆ ਉੱਥੇ ਮਤਲਬ ਸਰਕਾਰ ਵੱਲੋਂ ਤਾਂ ਇੱਕ ਲੱਗ ਜਾਂਦਾ ਪ੍ਰੈਸ ਨੋਟ ਕਿ ਅੱਜ ਮੁਲਾਜ਼ਮਾਂ ਨਾਲ ਗੰਭੀਰ ਚਰਚਾ ਹੋਈ, ਪਰ ਉਹ ਗੰਭੀਰਤਾ ਨਾ ਤਾਂ ਗੰਭੀਰਤਾ ਤਾਂ ਹੱਲ ਚੋਂ ਸਾਹਮਣੇ ਆਉਂਦੀ ਹੁੰਦੀ ਹੈ, ਅਮਲਾਂ ਚੋਂ ਪਤਾ ਲੱਗਦਾ। ਕਹਿ ਤਾਂ ਅਸੀਂ ਕੁਝ ਵੀ ਦਈਏ, ਤਾਂ ਅਮਲ ਇਹ ਹੈ ਕਿ ਜਿਹੜੀਆਂ ਮੰਗਾਂ ਦੇ ਲਈ ਅਸੀਂ ਇਸ ਸਰਕਾਰ ਨੇ ਸਾਡੇ ਨਾਲ, ਖਾਸ ਕਰਕੇ ਵਿੱਤ ਮੰਤਰੀ ਨੇ ਸਾਡੇ ਨਾਲ ਵੱਡਾ ਵਾਅਦਾ ਕੀਤਾ ਸੀ ਕਿ ਆ ਸਾਰੇ ਤੁਹਾਡੇ ਮੰਗ ਪੱਤਰ ਅਸੀਂ ਹੱਲ ਕਰ ਦੇਣੇ ਨੇ, ਧਰਨੇ ਲਾਉਣ ਦੀ ਲੋੜ ਹੀ ਨਹੀਂ ਰਹਿਣੀ, ਉਹੀ ਮੰਗਾਂ ਨੂੰ ਅਸੀਂ ਸਗੋਂ ਹੋਰ ਵੱਧ ਕੱਟ ਕਰਕੇ ਸਾਨੂੰ ਹੈਗਾ ਲੜਨਾ ਪੰਜਾਬ ਦੇ ਵਿੱਚ ਪੈ ਰਿਹਾ।
ਜਿਵੇਂ ਤੁਸੀਂ ਵਿੱਤ ਮੰਤਰੀ ਦੀ ਗੱਲ ਕੀਤੀ ਹੈ, ਵਿੱਤ ਮੰਤਰੀ ਨਾਲ ਕਦੇ ਤੁਹਾਡੀ ਮੀਟਿੰਗ ਹੋਈ ਕਿ ਸਰ ਤੁਸੀਂ ਤਾਂ ਕਹਿੰਦੇ ਸੀ ਧਰਨੇ ਲਾਉਣ ਦੀ ਲੋੜ ਪੈਣੀ ਸੀ, ਸਾਨੂੰ ਤਾਂ ਅੱਜ ਫੇਰ ਸੜਕਾਂ ਤੇ ਆਉਣਾ ਪੈ ਰਿਹਾ, ਕਦੇ ਗੱਲ ਹੋਈ ਤੁਹਾਡੀ?
ਬਿਲਕੁਲ, ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ, ਅਸੀਂ 24 ਦੇ ਵਿੱਚ ਉਹਨਾਂ ਨੂੰ ਮਿਲੇ, ਪਰ ਜਿਹੜਾ ਹੈਰਾਨੀ ਇਹ ਹੁੰਦੀ ਹੈ ਕਿ ਬਾਹਰ ਅਸੀਂ ਇਹ ਪੇਸ਼ ਕਰਦੇ ਹਾਂ ਕਿ ਪੰਜਾਬ ਦੀ ਵਿੱਤੀ ਹਾਲਾਤ ਅਸੀਂ ਸੁਧਾਰਤੇ, ਪੰਜਾਬ ਦਾ ਮਾਲੀਆ ਅਸੀਂ ਇੱਥੋਂ ਮਾਈਨਿੰਗ ਦਾ ਰੋਕਤਾ, ਅਸੀਂ ਬਾਕੀ ਸਾਰੀਆਂ ਉਹਦੇ ਵਿੱਚੋਂ ਕਰਕੇ ਅਸੀਂ ਲੈ ਕੇ ਆਏ, ਪਰ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਕਿਉਂਕਿ ਮੰਗਾਂ ਹੀ ਵਿੱਤੀ ਨੇ, ਤਾਂ ਉਹ ਕਹਿੰਦੇ ਨੇ ਸਾਡਾ ਯਾਰ ਸਾਡੇ ਕੋਲੇ ਖਜ਼ਾਨਾ ਨਹੀਂ ਹੈ, ਸਾਡੀ ਵਿੱਤੀ ਹਾਲਤ ਠੀਕ ਨਹੀਂ ਹੈ।
ਪਰ ਹੁਣ ਤਾਂ ਬਿਆਨ ਆਉਂਦਾ ਕਿ ਸਾਡੇ ਕੋਲ ਖਜ਼ਾਨੇ 'ਚ ਪੈਸਾ ਵਾਧੂ ਹੈ, ਤੁਸੀਂ ਕਹਿੰਦੇ ਹੋ ਖਜ਼ਾਨਾ ਖਾਲੀ ਹੈ।
ਦੇਖੋ, ਜੇ ਖਜ਼ਾਨੇ 'ਚੋਂ ਪੈਸਾ ਹੁੰਦਾ, ਇੰਨੇ ਲੋਕ ਇਕੱਠੇ ਹੋਏ ਨੇ, ਇਸ ਦੇ ਵਿੱਚ ਸਾਰੀਆਂ ਹੀ ਵਿੱਤੀ ਮੰਗਾਂ ਨੇ। ਪੈਨਸ਼ਨ ਵਿੱਤੀ ਮੰਗ ਹੈ, ਸਕੇਲ ਵਿੱਤੀ ਮੰਗ ਹੈ, ਭੱਤੇ ਵਿੱਤੀ ਮੰਗ ਨੇ। ਜੇ ਕਿਤੇ ਖਜ਼ਾਨੇ ਦੀ ਹਾਲਤ ਚੰਗੀ ਹੁੰਦੀ ਫਿਰ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ। ਇਸ ਕਰਕੇ ਸਰਕਾਰ ਦਾ ਬਾਹਰ ਕਹਿਣਾ ਕੁਝ ਹੋਰ ਹੈ। ਇਹ ਜੋ ਅੱਜ ਚੋਣ ਵਰੇ ਦੇ ਵਿੱਚ ਵੀ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਏ ਨੇ, ਸਾਨੂੰ ਇਹ ਲੱਗਦਾ ਕਿ ਇਹਦੇ ਨਾਲ ਤਾਂ ਪੰਜਾਬ 'ਚ ਇੱਕ ਨਵਾਂ, ਤੁਸੀਂ ਕਹਿੰਦੇ ਹੋ ਖਜ਼ਾਨਾ, ਖਜ਼ਾਨਾ ਸਾਡੇ ਦੇਣ ਲਈ ਤਾਂ ਹੈ ਨਹੀਂ, ਤਾਂ ਇਹਨੇ ਇੱਕ ਨਵਾਂ ਕਰਜ਼ਾ ਪੰਜਾਬ ਦੇ ਉੱਤੇ ਚੜ੍ਹਨ ਜਾ ਰਿਹਾ। 4 ਲੱਖ ਕਰੋੜ ਦਾ ਇੱਕ ਵੱਡਾ ਕਰਜ਼ਾ ਪੰਜਾਬ ਸਿਰ ਹੋ ਚੁੱਕਿਆ ਇਸ ਵੇਲੇ। ਤਾਂ ਇਸ ਕਰਕੇ ਇਹ ਮੁਲਾਜ਼ਮਾਂ ਦੀਆਂ ਵਿੱਤੀ ਮੰਗਾਂ, ਲੋਕਾਂ ਦੇ ਹੋਰ ਵਰਗ ਦੀਆਂ ਸਾਰੀਆਂ ਮੰਗਾਂ ਨੂੰ ਕਿਵੇਂ ਹੱਲ ਕਰੂਗੀ, ਇੱਕ ਵੱਡਾ ਪ੍ਰਸ਼ਨ ਚਿੰਨ੍ਹ ਹੈ। ਇਸੇ ਕਰਕੇ ਪੁਲਿਸ ਦੀ ਸਖਤੀ ਵੀ ਲਗਾਤਾਰ ਦਿਖ ਰਹੀ ਹੈ ਐਜੀਟੇਸ਼ਨਾਂ ਦੇ ਉੱਤੇ। ਹੱਲ ਹੈ ਨਹੀਂ ਤਾਂ ਪੁਲਿਸ ਦੇ ਜ਼ਬਰ ਦੇ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਖਦੇੜਨ ਦਾ ਹੈਗਾ, ਪਰ ਅਸੀਂ ਆਪਦੀਆਂ ਮੰਗਾਂ ਲਈ ਲਗਾਤਾਰ ਅੱਗੇ ਵਧਦੇ ਰਹਾਂਗੇ ਜਦੋਂ ਤੱਕ ਮੰਗਾਂ ਹੱਲ ਨਹੀਂ।
ਸੰਗਰੂਰ ਦੇ ਵਿੱਚ ਭਾਜਪਾ ਨੂੰ ਵੱਡਾ ਰਾਜਨੀਤਿਕ ਝਟਕਾ ਲੱਗਾ ਹੈ। ਭਾਜਪਾ ਦੇ ਸੀਨੀਅਰ ਆਗੂ ਅਰਵਿੰਦ ਖੰਨਾ ਨੇ ਪਾਰਟੀ ਛੱਡ ਕੇ ਅਕਾਲੀ ਦਲ ਬਾਦਲ ਦੇ ਵਿੱਚ ਉਹ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ ਹੈ। ਇਸ ਮੌਕੇ ਤੇ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਸੰਗਰੂਰ ਦੇ ਜੇਜੇ ਪੈਲੇਸ ਦੇ ਵਿੱਚ ਪਹੁੰਚੇ। ਇੱਥੇ ਉਹਨਾਂ ਨੇ ਅਰਵਿੰਦ ਖੰਨਾ ਨੂੰ ਸਰੋਪਾ ਪਾ ਕੇ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅਰਵਿੰਦ ਖੰਨਾ ਨੇ ਕਿਹਾ ਕਿ ਉਹਨਾਂ ਦੀ ਰਾਜਨੀਤਿਕ ਸ਼ੁਰੂਆਤ ਅਕਾਲੀ ਦਲ ਤੋਂ ਹੀ ਹੋਈ ਸੀ ਅਤੇ ਉਹ ਕਾਫੀ ਸਮੇਂ ਤੋਂ ਘਰ ਵਾਪਸੀ ਦੀ ਸੋਚ ਰਹੇ ਸੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਦੇ ਕੀਤੇ ਵਿਕਾਸ ਕਾਰਜਾਂ ਨੂੰ ਯਾਦ ਕਰਦਿਆਂ ਉਹਨਾਂ ਨੇ ਦੁਬਾਰਾ ਪਾਰਟੀ ਦੇ ਨਾਲ ਜੁੜਨ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅੱਜ ਮੈਂ ਆਪਣੇ ਘਰ ਵਾਪਸ ਆਇਆ ਅਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਜਿਵੇਂ 2027 ਦੀਆਂ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਤਿਵੇਂ ਤਿਵੇਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਦਲ ਬਦਲ ਦੀ ਪ੍ਰਕਿਰਿਆ ਤੇਜ਼ ਹੋ ਰਹੀ ਹੈ। ਅਰਵਿੰਦ ਖੰਨਾ ਦੀ ਵਾਪਸੀ ਨੂੰ ਅਕਾਲੀ ਦਲ ਦੇ ਲਈ ਵੱਡੀ ਸਿਆਸੀ ਮਜ਼ਬੂਤੀ ਵਜੋਂ ਦੇਖਿਆ ਜਾ ਰਿਹਾ ਹੈ।
ਕਿ ਇਹ ਕਦਮ ਕਿਉਂ ਚੱਕਿਆ, ਤੇ ਇਹਦਾ ਮੈਂ ਜ਼ਰੂਰ ਇਹ ਗੱਲ ਕਹਾਂਗਾ, ਬਹੁਤ ਸਾਲਾਂ ਤੋਂ ਮੇਰਾ ਮਨ ਸੀ, ਬਹੁਤ ਸਾਲਾਂ ਤੋਂ, ਬਾਦਲ ਸਾਹਿਬ ਨੂੰ ਪਤਾ ਹੈ, ਬਹੁਤ ਸਾਲ ਤੋਂ ਮੇਰਾ ਮਨ ਸੀ ਕਿ ਮੈਂ ਅਕਾਲੀ ਦਲ ਵਿੱਚ ਜਾ ਕੇ ਸੇਵਾ ਕਰਾਂ। ਮੇਰੀ ਸ਼ੁਰੂਆਤ ਜਦੋਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅਕਾਲੀ ਦਲ ਵਿੱਚ ਹੀ ਸ਼ੁਰੂ ਹੋਈ ਸੀ ਤੇ ਅੱਜ ਇੱਕ ਕਿਸਮ ਦਾ ਘਰ ਵਾਪਸੀ ਹੈ। ਔਰ ਮੈਨੂੰ ਇਸ ਗੱਲ ਦੀ ਇੱਕ ਕਿਸਮ ਨਾਲ ਬਹੁਤ ਖੁਸ਼ੀ ਹੈ ਕਿ ਬਾਦਲ ਸਾਹਿਬ ਨੇ ਮੈਨੂੰ ਇੰਨਾ ਮਾਨ ਸਤਿਕਾਰ ਦਿੱਤਾ, ਮੇਰੀ ਸਾਰੀ ਨੌਟੰਕੀ ਨੂੰ ਬਰਦਾਸ਼ਤ ਕੀਤਾ। ਅੱਜ ਵੀ ਸਵੇਰੇ ਮੈਨੂੰ ਕਹਿ ਰਹੇ ਸੀ ਪੱਕਾ ਹੈ, ਤੇ ਇਹ ਇਹਨਾਂ ਦਾ ਬੜਾਪਨ ਹੈ, ਮੇਰੇ ਵੱਡੇ ਭਰਾ ਆ, ਸਾਡੇ ਲੀਡਰ ਆ। ਔਰ ਇਹ ਜੋ ਅੱਜ ਮੈਂ ਕਸਮ ਨਾਲ ਬਾਦਲ ਸਾਹਿਬ, ਜੋ ਅੱਜ ਚਲੋ ਤੁਹਾਡਾ ਪਿਆਰ ਕਰਕੇ, ਸਤਿਕਾਰ ਕਰਕੇ ਜੋ ਵੀ ਹੈ ਉਹ, ਪਰ ਜੋ ਮੁੱਖ ਗੱਲ ਹੈ ਕਿ ਅੱਜ ਸਮੁੱਚਾ ਪੰਜਾਬ ਤੁਹਾਡੇ ਨਾਲ ਹੈ। ਮੈਂ ਜਦ ਸਾਨੂੰ ਆਦਤ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਸ਼ੁਰੂਆਤ ਹੋਈ ਸੀ ਤਾਂ ਪਿੰਡਾਂ ਤੇ ਘੁੰਮਣ ਦੀ ਆਦਤ ਹੈ, ਉੱਥੇ ਹਰੇਕ ਬੰਦਾ ਮੈਨੂੰ ਕਹਿੰਦਾ ਸੀ, ਹਰੇਕ ਬੰਦਾ ਕਹਿੰਦਾ ਸੀ, ਤੁਹਾਡੇ ਤਾਰੀਫ ਵੀ ਕਰਦਾ ਸੀ, ਅਕਾਲੀ ਦਲ ਨੂੰ ਯਾਦ ਕਰਦਾ ਸੀ, ਤੁਹਾਡੇ ਕੀਤੇ ਹੋਏ ਕੰਮ ਯਾਦ ਕਰਦੇ ਸੀ। ਸ਼ਹਿਰ ਵਾਲੇ ਵੀ ਅੱਜ ਤੁਹਾਡੇ ਕੰਮ ਯਾਦ ਕਰਦੇ, ਵਪਾਰੀ ਵੀ ਤੁਹਾਡੇ ਕੰਮ ਯਾਦ ਕਰਦੇ। ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕਾਂ ਨੇ ਤੁਹਾਨੂੰ ਬਹੁਤ ਸਾਰਾ ਪਿਆਰ ਦੇਣਾ ਅਗਲੇ ਇੱਕ ਸਾਲ ਦੇ ਵਿੱਚ, ਬਹੁਤ ਸਾਰਾ ਪਿਆਰ ਦੇਣਾ। ਔਰ ਖਾਸ ਕਰਕੇ ਜੋ ਪਿਛਲੇ 6 ਮਹੀਨੇ ਹੜ੍ਹਾਂ ਦੇ ਵਿੱਚ ਜੋ ਤੁਸੀਂ ਕੰਮ ਕੀਤਾ, ਬਹੁਤ ਸਾਰੇ ਸਿਆਸੀ ਲੋਕ ਹੈ ਜਿਨ੍ਹਾਂ ਦੇ ਕੋਲ ਸਮਾਨ ਪਿਆ ਹੁੰਦਾ ਪਰ ਕੱਢਣਾ ਬੜਾ ਔਖਾ ਹੁੰਦਾ। ਤੁਸੀਂ ਮੂਹਰੇ ਲੱਗ ਕੇ ਤੁਸੀਂ ਕੰਮ ਕੀਤਾ, ਤੁਸੀਂ ਪੰਜਾਬ ਨੂੰ ਜੋੜਿਆ ਔਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਉਸ ਸਮੇਂ ਦਿਖਾਇਆ ਸੀ ਕਿ ਕੋਈ ਵੀ ਚੈਲੰਜ ਹੋ, ਤੁਸੀਂ ਉਹ ਚੈਲੰਜ ਚੱਕਣ ਵਾਸਤੇ ਤਿਆਰ ਹੋ। ਪੰਜਾਬ ਤੁਹਾਨੂੰ ਯਾਦ ਕਰ ਰਿਹਾ। ਔਰ ਅਖੀਰ ਦੇ ਵਿੱਚ ਮੈਂ ਇੰਨਾ ਹੀ ਕਹਿੰਦਾ, ਤੁਹਾਡੇ ਸਾਰਿਆਂ ਤੋਂ ਤਾਂ ਮੈਂ ਹੈ ਹੀ ਧੰਨਵਾਦੀ, ਜੋ ਵੀ ਜ਼ਿੰਮੇਵਾਰੀ ਦੋਗੇ ਇਸ ਜ਼ਿਲ੍ਹੇ ਦੇ ਵਿੱਚ ਪੂਰੀ, ਬਾਹਰ ਵੀ, ਪਰ ਇਸ ਜ਼ਿਲ੍ਹੇ ਦੇ ਵਿੱਚ ਜੋ ਵੀ ਜ਼ਿੰਮੇਵਾਰੀ ਦੋਗੇ, ਦਿਲੋਂ ਦਿਲੋਂ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਹੈ। ਜੋ ਜ਼ਿੰਮੇਵਾਰੀ ਦੋਗੇ ਸਿਰ ਮੱਥੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਰੂਰ, ਥੋੜਾ ਪਿੱਛੇ ਹੋ ਜਾਓ ਸਾਰੇ। ਸੰਗਰੂਰ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ ਭਾਰਤੀ ਜਨਤਾ ਪਾਰਟੀ ਦੇ ਵਰਕਰ, ਲੀਡਰ ਸਾਹਿਬਾਨ, ਅਰਵਿੰਦ ਖੰਨਾ ਜੀ ਨਾਲ ਪਿਆਰ ਰੱਖਣ ਵਾਲੇ ਸਾਰੇ ਆਏ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਖੰਨੇ ਨਾਲ ਮੇਰਾ ਸੰਬੰਧ ਮੇਰਾ 40 ਸਾਲ ਹੋਣਾ, 40 ਸਾਲ ਹੀ ਹੋਣਾ, 40 ਸਾਲ। ਅਸੀਂ ਅਮਰੀਕਾ 'ਚ ਇਕੱਠੇ ਪੜ੍ਹਦੇ ਹੁੰਦੇ ਸੀ ਤੇ ਮੈਨੂੰ ਲੱਗਦਾ ਉੱਥੇ ਹਫ਼ਤੇ 3-4 ਦਿਨ ਤੱਕ ਅਸੀਂ ਇਕੱਠੇ ਹੀ ਹੁੰਦੇ ਸੀ। ਉਹਦੇ ਬਾਅਦ ਵੀ ਮੈਂ ਇੱਕ ਗੱਲ ਦੇਖਿਆ, ਇਹਨਾਂ ਵਿੱਚ ਇੱਕ ਜਜ਼ਬਾ ਸੀ ਸੇਵਾ ਕਰਨ ਦਾ, ਬਹੁਤ ਘੱਟ ਲੋਕਾਂ 'ਚ। ਜਿਹੜੀ ਇਹਨਾਂ ਨੇ ਫਾਊਂਡੇਸ਼ਨ ਬਣਾਈ ਲੋਕਾਂ ਦੀ ਮਦਦ ਕਰਨ ਵਾਸਤੇ। ਹੁਣ ਵੀ ਮੈਂ ਕਿਤੇ ਕਿਤੇ ਕਹਿੰਦਾ ਕਿ ਮੈਨੂੰ ਲੱਗਦਾ ਕਈ ਆਪਣੇ ਲੀਡਰ ਆਪਣੇ ਹਲਕੇ 'ਚ ਇੰਨਾ ਟਾਈਮ ਨਹੀਂ ਲਾਉਂਦੇ ਜਿੰਨੇ ਅਰਵਿੰਦ ਲਾਉਂਦਾ ਹੈ ਆਪਣੇ ਇਲਾਕੇ 'ਚ। ਸੋ ਮੈਂ ਬਹੁਤ ਦੇਰ ਦਾ ਲੱਗਿਆ ਸੀ, ਮੈਂ ਕਿਹਾ ਭੱਜਣ ਤਾਂ ਦੇਣਾ ਨਹੀਂ, ਕਿੰਨਾ ਮਰਜ਼ੀ। ਤੁਸੀਂ ਦੇਖ ਲਓ ਮੇਰੀ ਵੀ ਤਪੱਸਿਆ ਕਿੰਨੀ ਹੈ। ਮੈਨੂੰ ਪੁੱਛਦੇ ਹੁੰਦੇ ਸੀ ਕਿ ਹੁਣ ਕੀ ਖਬਰ ਹੈ, ਮੈਂ ਕਿਹਾ ਹਲੇ ਹਲੇ ਮੀਂਹ ਪਊਗਾ, ਹਲੇ ਟਾਈਮ ਲੱਗੂਗਾ। ਤੇ ਮੇਰੇ ਅੱਜ ਸਿਕਿਉਰਿਟੀ ਵਾਲੇ ਮੈਨੂੰ ਕਹੀ ਜਾਣ ਜੀ ਆਪਾਂ ਜਾਣਾ ਕਿੱਥੇ, ਮੈਂ ਕਿਹਾ ਹਲੇ ਦੱਸਣਾ ਨਹੀਂ ਕਿੱਥੇ ਜਾਣਾ ਮੈਂ। ਦਿਲੋਂ ਜਦੋਂ ਜਦੋਂ ਚੰਗੇ ਬੰਦੇ ਸੇਵਾ ਕਰਨ ਨਿਕਲ ਜਾਣ ਨਾ, ਉਦੋਂ ਹੀ ਹਲਕਾ ਤੇ ਸੂਬਾ ਤਰੱਕੀ ਕਰਦਾ ਹੈ। ਕਈ ਲੀਡਰ ਆਉਂਦੇ ਐ ਕੱਲਾ ਗਨਮੈਨਾਂ ਵਾਸਤੇ, ਪੈਸੇ ਇਕੱਠੇ ਕਰਨ ਵਾਸਤੇ, ਆ ਹੂਟਰ ਵਜਾਉਣ ਵਾਸਤੇ ਲੱਗੇ ਰਹਿੰਦੇ ਐ। ਅੱਜ ਮੈਂ ਝਾੜੂ ਵਾਲੇ ਆ, ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ। ਤੁਸੀਂ ਦੇਖ ਲਓ ਸੰਗਰੂਰ ਵਾਲਿਓ, ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ। ਇਹ ਤੋਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ, ਇਹ ਤੋਂ ਵੱਡਾ ਠੱਗ ਨਹੀਂ ਹੋ ਸਕਦਾ ਜਿਹਨੇ ਬਰਬਾਦ ਕਰਤਾ ਪੰਜਾਬ, ਸਹੀ ਮਾਇਨੇ ਤੇ ਬਰਬਾਦ ਕਰਤਾ। ਮੈਂ ਤੇ ਇੱਕ ਹੋਰ ਬੇਨਤੀ ਕਰਦਾ।
ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਧਾਰੋਵਾਲੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ, ਜਦੋਂ ਕਰੀਬ 1.5 ਦਰਜਨ ਕਾਂਗਰਸੀ ਪਰਿਵਾਰਾਂ ਨੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਇਹ ਸਾਰੇ ਪਰਿਵਾਰ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਦੇਖੋ, ਇਹ ਪਿੰਡ ਹੈਗਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਰੰਧਾਵੇ ਦਾ ਪਿੰਡ ਧਾਰੋਵਾਲੀ। ਇਸ ਬੰਦੇ ਨੇ ਕਿਹਾ ਕਿ ਸਤੌਜ ਪਿੰਡ ਤੋਂ ਕਾਂਗਰਸ ਨੇ ਵੱਡੀ ਲੀਡ ਤੇ ਜਿੱਤਣਾ ਹੈ। ਅੱਜ ਉਹਨੇ ਗੱਲ ਕੀਤੀ ਆ, ਉਹਦੇ ਬਦਲੇ ਚ ਅੱਜ ਆਪਦਾ ਬਿਲਕੁਲ ਸਾਹਮਣਾ ਘਰ ਹੈ, ਉਹਦੇ ਘਰ ਦੇ ਸਾਹਮਣੇ ਜਿਹੜੀ ਮੀਟਿੰਗ ਅੱਜ ਹੋਈ ਹੈ, ਤਾਂ ਇਹਨਾਂ ਧਾਰੋਵਾਲ ਦੇ ਲੋਕਾਂ ਨੇ ਫੈਸਲਾ ਕਰ ਦਿੱਤਾ ਕਿ 2027 ਚ ਜਿਹੜੀ ਇਲੈਕਸ਼ਨ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਹਲਕੇ ਦੇ ਛੱਡੋ, ਸਭ ਤੋਂ ਵੱਧ ਵੋਟਾਂ ਤੇ ਧਾਰੋਵਾਲੀ ਪਿੰਡ ਚੋਂ ਜਿੱਤਣਾ ਹੈ। ਇਹਦੀ ਮੋਹਰ ਜਿਹੜੀ ਅੱਜ ਧਾਰੋਵਾਲ ਦੇ ਲੋਕਾਂ ਨੇ ਲਾਈ ਹੈ। ਕਿਉਂ? ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਪਿਛਲੇ 4 ਸਾਲਾਂ 'ਚ ਕੀਤੇ ਨੇ, ਉਹਨਾਂ ਕੰਮਾਂ ਤੇ ਲੋਕ ਮੋਹਰਾਂ ਲਾ ਰਹੇ ਔਰ ਦੂਸਰੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਇਸ ਕਰਕੇ ਮੈਂ ਜਿਹੜੇ ਪਰਿਵਾਰ ਅੱਜ ਧਾਰੋਵਾਲੀ ਦੇ ਆਮ ਆਦਮੀ ਪਾਰਟੀ 'ਚ ਆਏ, ਲੰਬੜਦਾਰ ਸਾਹਿਬਾਨ ਆਏ ਨੇ, ਬਾਕੀ ਪਰਿਵਾਰ ਆਏ ਨੇ, ਉਹਨਾਂ ਨੂੰ ਮੈਂ welcome ਕਹਿੰਦਾ, ਜੀਓ ਆਇਆਂ ਕਹਿੰਦਾ ਕਿ ਤੁਸੀਂ ਪਾਰਟੀ।
ਹੋਰ ਖਬਰਾਂ ਦੇ ਬਣੇ ਰਹੋ India News Punjab ਦੇ ਨਾਲ। ਧੰਨਵਾਦ।